ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to new vlog. ਦੇਖਦੇ ਹਾਂ ਆਪਾਂ ਅੰਦਰ ਮੰਮੀ ਡੈਡੀ ਵਰਗੇ ਕੀ ਕਰੀ ਜਾਂਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਇੱਧਰ ਤੁਸੀਂ ਕੀ ਪੀ ਰਹੇ ਹੋ? ਦੁੱਧ। ਰੋਟੀ ਦੀ ਭੁੱਖ ਮਰ ਜੂਗੀ ਦੁੱਧ ਨਾਲ, ਬਾਅਦ ਚ ਪੀ ਲੈਂਦੇ ਰੋਟੀ ਖਾ ਕੇ। ਇੱਧਰ ਮੰਮੀ ਚੁੱਬੜ, ਕੀ ਕਰਦੇ ਹੋ ਮੰਮੀ ਤੁਸੀਂ?
ਚਿਬੜਾਂ ਚਟਨੀ ਕਰਦੇ ਵੀ ਸਬਜ਼ੀ ਮਹਿੰਗੀ।
ਚੁੱਬੜਾਂ ਦੀ ਚਟਨੀ, ਹਾਂ। ਨਾਲ ਅਸੀਂ ਪਾਇਆ ਗਾ ਕੱਦੂ ਦਾ ਰਾਇਤਾ ਤੇ ਇੱਧਰ ਹਜੇ ਅਸੀਂ ਰੋਟੀ ਬਣਾਉਣੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਕੱਦੂ ਦਾ ਰਾਇਤਾ ਗਾ, ਅਸੀਂ ਪਾਇਆ ਗਾ। ਡੈਡੀ, ਤੁਸੀਂ ਕੀ ਕਰਦੇ ਹੋ?
ਮੈਂ ਚੁੱਬੜ ਤੋੜ ਕੇ ਲਿਆਇਆ ਭਾਈ।
ਚੁੱਬੜ ਤੋੜ ਕੇ ਲਿਆਏ ਹੋ? ਆਪਣੇ ਘਰੇ ਲੱਗਦੇ ਚੁੱਬੜ?
ਆਪਣੇ, ਹਾਂ, ਬੇਲਾਂ ਲਾਈਆਂ, ਬਹੁਤ ਮਹਿੰਗਾ ਬੀਜ ਲਿਆਂਦਾ।
ਠੀਕ ਹੈ ਜੀ।
ਵਧੀਆ ਬੀਜ।
ਠੀਕ ਹੈ, ਬਹੁਤ ਸਵਾਦ ਲੱਗੂ ਹਨਾ ਮੰਮੀ ਰਾਇਤੇ ਨਾਲ ਹਨਾ ਚਟਨੀ। ਇੱਧਰ ਸਾਡੀ ਚਟਨੀ ਬਣ ਰਹੀ ਹੈ। ਚਟਨੀ ਹਮੇਸ਼ਾ ਵਾਸਤੇ ਕੁੰਡੇ ਵਿੱਚ ਬਣਾਉਣੀ ਚਾਹੀਦੀ ਆ, ਕਿਉਂਕਿ ਹੱਥ ਦੀ ਬਣੀ ਚਟਨੀ ਦਾ ਸਵਾਦ ਅਲੱਗ ਹੀ ਆਉਂਦਾ ਹੁੰਦਾ, ਹਨਾ ਅੰਮੀ? ਤੇ ਮਿਕਸੀ ਦੇ ਵਿੱਚ ਤਾਂ ਇਹ ਹੋਰ ਹੀ ਹੋ ਜਾਂਦੀ ਆ। ਹਾਂਜੀ, ਕੋਈ ਨਾ, ਜਦ ਮੰਮੀ ਡੈਡੀ ਬੈਠੇ ਆ ਚਟਨੀ ਬਣਾਉਣ ਵਾਸਤੇ। ਠੀਕ ਹੈ, ਠੀਕ ਹੈ ਜੀ। ਇੱਧਰ ਕਰਕੇ ਲਿਆਵਾਂ ਸ਼ੂਟ। ਚੁੱਬੜਾਂ ਦੀ ਚਟਨੀ ਨੂੰ ਸਵਾਦ ਬਣਾਉਣ ਲਈ ਅਸੀਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹਾਂ, ਹਰੀਆਂ ਮਿਰਚਾਂ ਵੀ ਪਾ ਸਕਦੇ ਹਾਂ, ਥੋੜਾ ਜਿਹਾ ਆਦਾ ਪਾ ਲਓ ਤੇ ਸਵਾਦ ਅਨੁਸਾਰ ਨੂਣ ਮਿਰਚ ਪਾ ਲਓ ਤੇ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ, ਕਿਉਂਕਿ ਹੱਥ ਦੀ ਬਣੀ ਹੋਈ ਚਟਨੀ ਦਾ ਸਵਾਦ ਅਲੱਗ ਹੀ ਆਉਂਦਾ ਹੁੰਦਾ, ਹਨਾ ਅੰਮੀ? ਇਹ ਸਾਡੇ ਚੁੱਬੜਾਂ ਦੀਆਂ ਬੱਲਾਂ ਲੱਗੀਆਂ ਹੋਈਆਂ ਨੇ। ਮੰਮੀ, ਹੈਗੇ ਇਹਨਾਂ 'ਚ ਚੁੱਬੜ ਕੋਈ ਕਿ ਤੋੜ ਲਿਆ ਅੱਜ ਡੈਡੀ ਨੇ? ਹੈਗੇ ਆ ਨਾ, ਇੱਕ ਜਿਵੇਂ ਆਹ ਲੱਗਿਆ ਪਿਆ ਗਾ, ਆਹ ਲੱਗੇ ਪਏ, ਕੱਚੇ ਆ ਮੈਨੂੰ ਲੱਗਦਾ ਹਜੇ ਇਹ। ਇਹ ਹਜੇ ਕੱਚੇ ਲੱਗੇ ਹੋਏ ਆ। ਵਧੀਆ, ਘਰ ਦੇ ਚੁੱਬੜ ਤਾਂ ਵਧੀਆ। ਇਹਨਾਂ ਦੀ ਚਟਨੀ ਵੀ ਬਹੁਤ ਸਵਾਦ ਬਣੀ ਆ। ਹਾਂਜੀ, ਬਹੁਤ ਲੱਗੇ ਆ। ਫੁੱਲ ਖਿੜੀ ਜਾਂਦੇ ਇਹਨਾਂ ਤੇ, ਚੁੱਬੜ ਲੱਗਣੇ ਜਿਹੜੇ ਫੁੱਲ ਖਿੜਦੇ ਆ। ਉਧਰ ਵੀ ਲੱਗੇ ਪਏ ਨੇ। ਇੱਧਰ ਸਾਡੇ ਚਾਚਾ ਜੀ ਰੋਟੀ ਖਾ ਰਹੇ ਆ। ਚਾਚਾ ਜੀ, ਚਟਨੀ ਕਿਵੇਂ ਬਣੀ ਆ? ਵਧੀਆ ਬਣੀ ਆ? ਮਿਰਚ ਵੱਧ ਪੈ ਗਈ। ਚਲ ਕੋਈ ਨਹੀਂ, ਦਹੀਂ ਨਾਲ ਤਾਂ ਘੱਟ ਲੱਗਦੀ ਹੋਣੀ ਆ। ਇੱਧਰ ਸਾਡੀ ਰੈਮੀ, ਰੈਮੀ ਰੋਟੀ ਖਾ ਲਈ? ਰੈਮੀ, ਗੱਡੀ ਪੂਰੀ ਚਮਕਾਤੀ ਅੱਜ ਸਾਫ਼ ਕਰਕੇ। ਗੱਡੀ ਸਾਡੀ ਸਾਫ਼ ਹੋ ਚੁੱਕੀ ਹੈ ਪੂਰੀ, ਕਿਉਂਕਿ ਅੱਜ ਡੈਡੀ ਨੇ ਇਹਨੂੰ ਲੈ ਕੇ ਜਾਣਾਗਾ ਤੇ ਵਧੀਆ ਸਾਫ਼-ਸਾਫ਼ ਕੱਢੀ ਪਈ ਆ, ਤੁਸੀਂ ਦੇਖ ਸਕਦੇ ਹੋ।
ਇੱਧਰ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਿੰਨੇ ਆ। ਇਹ ਸਾਡੇ ਬਾਹਰ ਦੇ ਸੜਕ ਆ। ਉਧਰ ਲੱਖੀ ਖੜੇ ਆ। ਕੀ ਕਰਦੇ ਹੋ ਤੁਸੀਂ ਇੱਥੇ? ਕੀ ਕਰਦੇ ਹੋ? ਸਫਾਈ ਹਜੇ ਖਤਮ ਹੋਈ ਨਹੀਂ? 2 ਦਿਨ ਹੋ ਗਏ ਸਾਨੂੰ ਲੱਗੇ ਪਿਆਂ ਨੂੰ। ਹਾਏ, ਸਫਾਈ ਖਤਮ ਹੋਈ ਨਹੀਂ ਸਾਡੀ? ਕਿਉਂ, ਹੁਣ ਕੀ ਰਹਿ ਗਿਆ? ਇੱਥੇ ਖੱਬਲ ਹੁੰਦਾ ਹੀ ਬਹੁਤ ਆ, ਕੀ ਕਰਗੇ? ਓਨਾ ਹੀ ਫੇਰ ਹੋ ਜਾਂਦਾ ਜਿੰਨਾ ਸਾਫ਼ ਕਰੀਦਾ।
ਕੀ ਕਰੀਏ, ਕੀ ਨਾ ਸਮਝ ਕੇ ਜਾਉਂਦੀ।
ਹਵਾ ਚੱਲਦੀ ਆ, ਉਰੇ ਆ ਕੇ ਹਵਾ ਲੱਗਦੀ ਆ, ਅੰਦਰ ਤੇ ਜਮਾ ਹਵਾ ਨਹੀਂ ਲੱਗਦੀ ਹੈਗੀ। ਸਹੀ ਹੈ ਨਾ? ਆਹ ਆਪਣੀ ਸੜਕ ਦੇਖ ਲਓ, ਸਾਡੇ ਬਾਰ ਮੂਹਰ ਦੀ ਸੜਕ ਲੰਘਦੀ ਆ, ਪਰ ਇਹਦੇ ਤੇ ਜਮਾ ਵੀ ਟ੍ਰੈਫਿਕ ਨਹੀਂ ਹੈਗੀ, ਕਿਉਂਕਿ ਇਹ ਮੈਨੂੰ ਲੱਗਦਾ ਕਿਹੜਾ ਰੋਡ ਆ ਇਹ? ਮੌੜ ਮੰਡੀ ਵਾਲਾ ਰੋਡ ਆ, ਪਰ ਜਮਾ ਇਹ ਖਾਲੀ ਹੁੰਦਾ, ਬਹੁਤ ਘੱਟ ਜਾਂਦੇ ਆ ਲੋਕ। ਇੱਕ ਤੁਸੀਂ ਦੇਖ ਸਕਦੇ ਹੋ, ਸਾਡੇ ਇੱਕ ਨਾ ਫੁੱਲ ਲੱਗੇ ਆ। ਇਹ ਕਾਹਦੇ ਫੁੱਲ ਵੱਜਦੇ ਆ? ਬੁੱਲੜ ਦੇ। ਇਹਦੇ ਨਾਲ ਜੇ ਆਪਾਂ ਕਿਵੇਂ ਵੀ ਇਹਦਾ ਕੀ ਕੀ ਇਹਦੇ ਰੈਸਪੀ ਆ, ਕਿਵੇਂ ਬਣਦੇ ਆ ਇਹ?
ਸਰੋਂ ਦੇ ਤੇਲ 'ਚ ਬਾਲ ਕੇ।
ਸਰੋਂ ਦੇ ਤੇਲ 'ਚ ਬਾਲ ਕੇ ਜੇ ਆਪਾਂ ਇਹਨਾਂ ਨੂੰ ਲਾਵਾਂਗੇ, ਆਪਣੇ ਜੇ ਹਨਾ ਸਿਰ ਤੇ ਚਿੱਟੇ ਵਾਲ ਆਉਂਦੇ ਆ ਤਾਂ ਉਹ ਕਾਲੇ ਹੋ ਜਾਂਦੇ ਆ, ਤੇ ਵਾਲ ਜਿਨ੍ਹਾਂ ਦੇ ਝੜਦੇ ਆ ਉਹ ਇਹਨਾਂ ਨੂੰ ਵਰਤ ਸਕਦੇ ਆ। ਵੀ ਮੇਨ ਚੀਜ਼ ਤੁਹਾਨੂੰ ਇਹ ਦਿਖਾਉਣੇ ਆ ਵੀ ਇਹ ਇਦਾਂ ਦੇ ਲੱਗਦੇ ਆ, ਐਂ ਹੁੰਦੇ ਆ ਇਹ, ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਆਹ ਚੀਜ਼ਾਂ 'ਚ ਉਹ ਹੁੰਦਾਗਾ ਹਨਾ ਰਸ, ਇਹਨਾਂ ਨਾਲ ਤੇਲ ਬਣਦਾਗਾ। ਹੋ ਗਏ ਤੁਸੀਂ ਤਿਆਰ?
ਹਾਂਜੀ।
ਕਿੱਥੇ ਜਾ ਰਹੇ ਆ ਆਪਾਂ?
ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਤਖਤ ਸਾਹਿਬ।
ਠੀਕ ਹੈ ਜੀ।
ਗੁਰੂ ਘਰ।
ਉੱਥੇ ਅੱਜ ਆਪਾਂ ਪਾਠ ਕਰਾਇਆ ਹੋਇਆਗਾ ਤੇ ਅੱਜ ਆਪਣੇ ਪਾਠ ਦਾ ਭੋਗ ਪੈਣਾਗਾ, ਤੇ ਇਸ ਲਈ ਅਸੀਂ ਜਾ ਰਹੇ ਹਾਂ ਤਿੱਤਰ ਸਰ, ਮੰਮੀ, ਡੈਡੀ, ਸਾਰੀ ਫੈਮਿਲੀ ਜਾ ਰਹੇ ਹਾਂ। ਤੇ ਕਿੰਨੇ ਵਜੇ ਭੋਗ ਪੈਣਾ? 10:30 ਵਜੇ ਪੈ ਜਾਊਗਾ?
10:30 ਵਜੇ।
ਹਾਂਜੀ, ਸੋਨੂੰ ਵੀ ਨਾਲ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਅੱਜ ਵੈਸੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਗਾ ਤੇ ਬਹੁਤ ਹੀ ਵਧੀਆ ਗਾ, ਸ਼ੁਭ ਦਿਨ ਆ। ਇੱਥੇ ਬੈਠੇ ਹੋ, ਮੈਂ ਤੁਹਾਨੂੰ ਬਾਹਰ ਦੇਖੀ ਜਾਂਦੀ ਆ। ਜਾਣਾ ਨਹੀਂ ਸੀ ਆਪਾਂ? ਹੁਣ ਤੁਸੀਂ ਰੋਟੀ ਖਾਣ ਲੱਗ ਗਏ।
ਅਰਬੀ ਬੜੀ ਸਵਾਦ ਬਣਾਈ ਹੈ, ਮੈਂ ਕਿਹਾ ਖਾ ਲਾਂ ਰੋਟੀ, ਰੋਟੀ ਨਾਲ ਕਿਉਂ ਨਹੀਂ ਹੁੰਦਾ?
ਨਹੀਂ ਹੁੰਦਾ ਤਾਂ ਕੁਛ ਨਹੀਂ, ਮੈਂ ਕਿਹਾ ਚਲੋ ਆਪਾਂ ਚੱਲ ਵੜਦੇ ਆ ਨਾ, ਮੱਥਾ ਟੇਕ ਲੈਂਦੇ। ਤੁਸੀਂ ਵੀ ਅੱਜ ਜਾਇਓ ਜਰੂਰ, ਅੱਜ ਸੰਗਰਾਂਦ ਦਾ ਗੁਰੂ ਘਰ ਮੱਥਾ ਟੇਕਿਓ, ਬਹੁਤ ਹੀ ਸ਼ੁਭ ਦਿਨ ਆ। ਚਲੋ ਆਜੋ। ਡੈਡੀ, ਹੋ ਗਏ ਤੁਸੀਂ ਤਿਆਰ?
Ready, ready, I am ready.
Okay, ਚਲੋ ਚੱਲੀਏ। ਲੱਖੀ ਰਹਿ ਗਏ ਕੱਲੇ। ਇੱਧਰ ਸਾਡੀ ਗੱਡੀ ਵੀ ਤਿਆਰ ਆ ਜੰਮਾ। ਡੈਡੀ ਨੇ ਟਿਪ ਟੌਪ ਸੂਆ ਸਾਫ਼ ਕਰਤੀ ਸੀ, ਹਨਾ ਡੈਡੀ ਜੀ? ਕਰਤੀ ਸੀ ਨਾ? ਸਹੀ ਆ।
ਪ੍ਰਗਟ ਭਈ ਜੁਗ ਅੰਤਰ, ਗੁਰੂ ਨਾਨਕ ਕੀ।
ਨਹੀਂ ਆਉਂਦਾ। ਪੇਠਾ ਕਿੰਨਾ? 40 ਰੁਪਏ ਦਾ ਪਾਈਆ। ਇੱਧਰ ਸਾਡੀ ਗੱਡੀ ਆ ਗਈ ਆ। ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਅਸੀਂ ਤਿੱਤਰਸਰ ਗੁਰਦੁਆਰਾ। ਠੀਕ ਹੈ, ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਤੇ ਕੀ ਆਖਾਂ ਹੁਣ ਮੈਂ? ਹੋਰ ਮੰਮੀ, ਕਿੱਦਾਂ ਦਾ ਲੱਗਿਆ? ਵਧੀਆ। ਡੈਡੀ ਲੈ ਕੇ ਆਇਆ ਪੇਠਾ। ਖਾਣਾ ਤੁਸੀਂ? ਖਾ ਲਓ ਡੈਡੀ ਤੁਸੀਂ। ਹੁਣ ਆ ਗਏ ਹਾਂ ਜੀ ਅਸੀਂ ਘਰ ਤੇ ਹੁਣ ਅਸੀਂ ਰੈਸਟ ਕਰਾਂਗੇ। ਤੇ ਜੇ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਸਾਡੇ ਬਲੌਗ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.